ਨਵੇਂ ਸਾਲ ਦੀ ਆਮਦ ਦੀ ਖੁਸ਼ੀ ਨੂੰ ਲੈ ਕੇ ਅੱਜ ਪਟਵਾਰ ਭਵਨ ਵਿਖੇ ਪਟਵਾਰੀਆਂ ਵੱਲੋਂ ਵਾਹਿਗੁਰੂ ਜੀ ਦਾ ਓਟ ਆਸਰਾ ਲੈਂਦਿਆਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਅਤੁੱਟ ਲੰਗਰ ਵੀ ਵਰਤਾਏ। ਇਸ ਮੌਕੇ ਤੇ ਡਿਪਟੀ ਕਮਿਸ਼ਨਰ ਬਠਿੰਡਾ ਸ਼ਹਿਰੀ, ਵਿਧਾਇਕ ਅਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਵੀ ਪੁੱਜੇ। ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਦਾ ਕਹਿਣਾ ਹੈ ਕਿ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਪਟਵਾਰ ਯੂਨੀਅਨ ਵੱਲੋਂ ਵਾਹਿਗੁਰੂ ਜੀ ਦਾ ਓਟ ਆਸਰਾ ਲਿਆ ਗਿਆ ਹੈ। ਧਾਰਮਿਕ ਪ੍ਰੋਗਰਾਮ ਕਰਵਾਉਣ ਦਾ ਮਕਸਦ ਇਹ ਹੁੰਦਾ ਹੈ ਕਿ ਨਵਾਂ ਸਾਲ ਹਰ ਇੱਕ ਦੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ।
ਇਹ ਰੈਵਨਿਊ ਪਟਵਾਰ ਯੂਨੀਅਨ ਤੇ ਜਿਹੜੀ ਆਪਣੀ ਜ਼ਿਲ੍ਹਾ ਕਾਨੂੰਗੋ ਯੂਨੀਅਨ ਹੈ, ਇਹਨਾਂ ਦਾ ਹਰ ਸਾਲ ਦਾ ਪ੍ਰੋਗਰਾਮ ਹੁੰਦਾ ਹੈ ਕਿ ਸਾਲ ਦੇ ਪਹਿਲੇ ਦਿਨ ਜਿਹੜਾ ਹੈਗਾ ਇੱਥੇ ਪਾਠ ਦੇ ਬਾਅਦ ਦਾ ਪ੍ਰੋਗਰਾਮ ਰੱਖਦੇ ਹੈ। ਤੇ ਅੱਜ ਇਹ ਪ੍ਰੋਗਰਾਮ ਇੱਥੇ ਆਪਾਂ ਸਾਰੇ ਸ਼ਮੂਲੀਅਤ ਕੀਤੀ ਹੈ, ਐਮਐਲਏ ਸਾਹਿਬ ਵੀ ਆਏ ਨੇ, ਬਾਕੀ ਸਾਰੇ ਜਿਹੜੇ ਮੁਅੱਜ਼ਜ਼ ਲੋਕ ਹੈਗੇ ਆ ਉਹ ਵੀ ਇੱਥੇ ਪਹੁੰਚੇ। ਤੇ ਸਾਰਿਆਂ ਦੀ ਇਹੀ ਅਰਦਾਸ ਹੁੰਦੀ ਹੈ ਕਿ ਰੱਬ ਦੇ ਸਾਹਮਣੇ, ਗੁਰੂ ਦੇ ਸਾਹਮਣੇ ਸਾਰੇ ਕਿ ਜੀ ਆਪਣਾ ਕਿ ਅਗਲੇ ਵਾਲਾ ਸਾਲ ਜਿਹੜਾ ਹੈਗਾ ਉਹ ਉਹਦੇ ਵਿੱਚ ਸਿਹਤਮੰਦ ਮੰਦੀ ਬਖਸ਼ੇ, ਖੁਸ਼ੀਆਂ ਸਾਰੇ ਪਬਲਿਕ ਨੂੰ, ਸਾਰੇ ਭਾਰਤ ਨੂੰ, ਭਾਰਤ ਦੇ ਵਾਸੀਆਂ ਨੂੰ, ਬਠਿੰਡਾ ਦੇ ਵਾਸੀਆਂ ਨੂੰ, ਆਪਣੇ ਪਰਿਵਾਰ ਦੇ ਵਾਸਤੇ ਹਰ ਕੋਈ ਇੱਕ ਅਰਜ਼ੀ ਲੈ ਕੇ ਜਾਂਦਾ ਹੈ। ਤੇ ਮੈਂ ਸਮਝਦਾ ਕਿ ਜੇ ਸਾਲ ਦੀ ਸ਼ੁਰੂਆਤ ਜਿਹੜਾ ਹੈਗਾ ਰੱਬ ਨੂੰ ਯਾਦ ਕਰਕੇ ਕੀਤੀ ਜਾਵੇ ਤੇ ਬਹੁਤ ਵਧੀਆ ਸ਼ੁਰੂਆਤ ਹੁੰਦੀ ਹੈ। ਤੇ ਲੋਕਾਂ ਨੂੰ ਵੀ ਰੱਬ ਦੇ ਨਾਲ ਜਿਹੜੀ ਹੈਗੀ ਉਹ ਜੁੜਨ ਦੀ ਲੋੜ ਹੈਗੀ ਆ ਅੱਜ ਦੇ ਹਿਸਾਬ ਦੇ ਨਾਲ ਦੇਖੀਏ ਤੇ ਮੈਂ ਸਮਝਦਾ ਅੱਛਾ ਉਪਰਾਲਾ ਹੈ। ਤੇ ਮੈਂ ਇਹੀ ਸਮਝਾਂਗਾ ਕਿ ਇਹ ਸਿਰਫ ਇਸ ਤਰੀਕੇ ਦੇ ਉਪਰਾਲੇ ਦੇ ਨਾਲ ਨਾਲ ਜਿਹੜੀ ਇਹਦੀ ਇੱਕ ਮੂਲ ਮੰਤਵ ਜਿਹੜਾ ਹੁੰਦਾ ਹੈ ਉਹਦੇ ਨਾਲ ਵੀ ਆਪਾਂ ਇੱਕ ਸਾਲ ਜੇ ਜੁੜੇ ਰਹੀਏ ਤਾਂ ਮੈਨੂੰ ਲੱਗਦਾ ਕਿ ਲੋਕਾਂ ਨੂੰ ਉਸ ਤੋਂ ਜ਼ਿਆਦਾ ਜਿਹੜੀ ਹੈ ਕਿ ਸਹੂਲਤ ਹੋਈ। ਕਿ ਮੈਂ ਉਮੀਦ ਇਹੀ ਕਰਾਂਗਾ ਪਟਵਾਰ ਯੂਨੀਅਨ, ਕਾਨੂੰਗੋ ਯੂਨੀਅਨ, ਜਿੰਨੇ ਵੀ ਹੋਰ ਮੁਲਾਜ਼ਮ ਲੋਕ ਨੇ ਉਹ ਇਸ ਵਾਰ ਰੱਬ ਦਾ ਜਿਹੜਾ ਉਹ ਜਿਹੜੀ ਉਹਨਾਂ ਦੀ ਡਾਇਰੈਕਸ਼ਨਸ ਨੇ ਉਹਨੂੰ ਵੀ ਅਗਲੇ ਸਾਲ ਦੇ ਵਾਸਤੇ ਫੋਲੋ ਕਰ ਲੈਣ ਤੇ ਮੈਂ ਸਮਝਦਾ ਪਬਲਿਕ ਦੇ ਲਈ ਹੋਰ ਚੰਗਾ ਹੋਏਗਾ। ਤੇ ਮੈਂ ਉਮੀਦ ਵੀ ਇਹ ਕਰਦਾ ਕਿ ਉਹ ਜ਼ਰੂਰ ਕਰਨਗੇ।
ਅੱਜ ਸਾਲ ਦਾ ਵੀ ਪਹਿਲਾ ਦਿਨ ਹੈ, ਕੀ ਕਹਿਣਾ ਚਾਹੁੰਦੇ ਆ ਬਠਿੰਡਾ ਵਾਸੀਆਂ ਨੂੰ?
ਦੇਖੋ, ਸਾਰਿਆਂ ਨੂੰ ਬਸ ਇਹੀ ਬੇਨਤੀ ਹੈ ਕਿ ਦੇਖੋ ਆਪਾਂ ਮਨੁੱਖ ਕਹਿਲਾਉਂਦੇ ਆ ਤੇ ਮਨੁੱਖਤਾ ਦੇ ਕੁਝ ਉਸੂਲ ਹੁੰਦੇ ਆ। ਜੇ ਆਪਾਂ ਅਗਲੇ ਸਾਲ ਦੇ ਵਾਸਤੇ ਪ੍ਰਣ ਕਰ ਲਈਏ ਕਿ ਜੇ ਆਪਾਂ ਉਹ ਜਿਹੜੇ ਇਨਸਾਨੀ ਉਸੂਲ ਹੈ ਉਹਨਾਂ ਤੇ ਆਪਾਂ ਕਾਇਮ ਰਹਿਣਗੇ ਤੇ ਉਹਦੇ ਹਿਸਾਬ ਨਾਲ ਜਿਹੜਾ ਹੈਗਾ ਆਪਣੇ ਜੀਵਨ ਨੂੰ ਬਿਤਾਵਾਂਗੇ, ਮੈਂ ਸਮਝਦਾ ਆਪਾਂ ਆਪਣੇ ਪਰਿਵਾਰ ਦੇ ਲਈ ਵੀ ਚੰਗਾ ਕਰਾਂਗੇ ਤੇ ਬਠਿੰਡਾ ਦੇ ਲਈ ਵੀ ਚੰਗਾ ਕਰਾਂਗੇ। ਬਾਕੀ ਜਿਹੜੇ ਕੰਮ ਹੁੰਦੇ ਹੈ, ਡਿਵੈਲਪਮੈਂਟ ਦੇ ਕੰਮ ਹੁੰਦੇ ਹੈ, ਪਬਲਿਕ ਦਾ ਜਿਹੜੇ ਪ੍ਰਤੀ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਰਵੱਈਆ ਉਹ ਸਾਰਾ ਜ਼ਰੂਰ ਉਹਦੇ ਵਿੱਚ ਹੀ ਕਵਰ ਹੋ ਜਾਏਗਾ। ਇੱਕ ਵਾਰ ਆਪਾਂ ਮਨੁੱਖਤਾ ਦੇ ਉਸੂਲ ਜਿਹੜੇ ਹੈਗੇ ਆ ਉਹ ਵਾਪਸ ਅਪਣਾ ਲਈਏ ਤੇ ਚੰਗੀ ਤਰੀਕੇ ਨਾਲ ਜਿਹੜੀ ਹੈਗੀ ਹੈ ਸੇਵਾ ਵਿੱਚ ਲੱਗ ਜਾਈਏ, ਆਪਣੇ ਪਰਿਵਾਰ ਦੀ ਵੀ, ਆਪਣੇ ਨਾਲ ਦੇ ਜਿਹੜੇ ਆਲੇ ਦੁਆਲੇ ਦੇ ਲੋਕ ਹੈ ਉਹਨਾਂ ਦੇ ਵਾਸਤੇ ਵੀ। ਮੈਂ ਸਭ ਨੂੰ ਇਹੀ ਕਹਾਂਗਾ ਕਿ ਨਵਾਂ ਸਾਲ ਆਪ ਸਭ ਦੇ ਵਾਸਤੇ ਜਿਹੜਾ ਹੈਗਾ ਖੁਸ਼ੀਆਂ ਭਰ ਕੇ ਲਿਆਵੇ, ਆਪ ਨੂੰ ਚੰਗੀ ਸਿਹਤ ਬਖਸ਼ੇ ਤੇ ਬਠਿੰਡਾ ਨੂੰ ਹੋਰ ਅੱਗੇ ਵਧੇ।
ਦੇਖੋ, ਇਹ ਨਵੇਂ ਸਾਲ ਦਾ ਪ੍ਰੋਗਰਾਮ ਸਾਡੇ ਵੱਲੋਂ, ਸਾਡੀ ਪਾਰਟੀ ਵੱਲੋਂ ਨੀਲ ਜੀ ਖੜੇ ਨੇ, ਜੀਦਾ ਸਾਹਿਬ ਖੜੇ ਨੇ, ਹੋਰ ਪਾਰਟੀ ਦੇ ਬਹੁਤ ਹੀ ਉੱਚੇ ਲੀਡਰ ਵੀ ਇੱਥੇ ਆਏ ਹੋਏ ਨੇ ਤੇ ਸਾਰਿਆਂ ਵੱਲੋਂ ਅਸੀਂ ਨਵੇਂ ਸਾਲ ਦੀ ਬਠਿੰਡਾ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ। ਇਹ ਪਟਵਾਰਖਾਨੇ ਦੇ ਵਿੱਚ ਅੱਜ ਜੋ ਇੱਥੇ ਗੁਰੂ ਸਾਹਿਬ ਦੀ ਸਵਾਰੀ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਆਏ ਨੇ, ਬਹੁਤ ਹੀ ਚੰਗੀ ਗੱਲ ਹੁੰਦੀ ਹੈ ਜਦੋਂ ਨਵੇਂ ਸਾਲ ਦੇ ਵਿੱਚ ਆਪਾਂ ਵਾਹਿਗੁਰੂ ਦਾ ਨਾਮ ਲੈਂਦੇ ਹਾਂ ਤੇ ਨਵਾਂ ਸਾਲ ਖੁਸ਼ੀਆਂ ਭਰਿਆ ਅਸੀਂ ਉਮੀਦ ਕਰਦੇ ਹਾਂ ਬਹੁਤ ਵਧੀਆ ਨਿਕਲੂਗਾ। ਤੇ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਸਾਡੀ ਪਾਰਟੀ ਵੱਲੋਂ, ਸਾਰਿਆਂ ਵੱਲੋਂ ਅਸੀਂ ਨਵੇਂ ਸਾਲ ਦੀਆਂ ਬਠਿੰਡਾ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ ਤੇ ਇਸੇ ਤਰ੍ਹਾਂ ਹੀ ਲੋਕ ਖੁਸ਼ੀਆਂ ਮਨਾਉਂਦੇ ਰਹਿਣ।
ਨਵੇਂ ਸਾਲ ਦੇ ਦਿਹਾੜੇ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਜੋ ਪਟਵਾਰੀ ਸਾਹਿਬਾਨ ਨੇ ਅੱਜ ਪਾਠ ਦਾ ਇੱਥੇ ਭੋਗ ਪਾ ਕੇ ਉੱਦਮ ਕੀਤਾ ਹੈ, ਵਧੀਆ ਗੱਲ ਹੈ ਤੇ ਨਵਾਂ ਸਾਲ ਜਿਹੜਾ ਹੈਗਾ ਵਾਹਿਗੁਰੂ ਨੂੰ ਯਾਦ ਕਰਦੇ ਹੋਇਆ ਸ਼ੁਰੂ ਕੀਤਾ ਹੈ, ਬਹੁਤ ਅੱਛੀ ਗੱਲ ਹੈਗੀ।
ਆਮ ਲੋਕਾਂ ਨੂੰ ਤੇ ਮੁਲਾਜ਼ਮਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹ ਕਹੂੰਗਾ ਜੀ, ਨਵੇਂ ਸਾਲ ਦੇ ਵਿੱਚ ਵੀ ਪਿਛਲੇ ਸਾਲ ਵਾਂਗੂ ਲੋਕ ਸੇਵਾ ਕਰਨ ਤੇ ਲੋਕਾਂ ਨੂੰ ਖੱਜਲ ਖੁਆਰੀ ਤੋਂ ਬਚਾਉਣ ਤੇ ਲੋਕਾਂ ਦਾ ਜਿਹੜਾ ਕੰਮ ਹੈਗਾ ਸਹੀ ਟਾਈਮ ਤੇ ਕਰਕੇ ਦੇਣ।